ਹਾਂਜੀ, ਸਵਾਗਤ ਤੁਹਾਡਾ ਮੇਰੇ ਚੈਨਲ ਤੇ। ਅੱਜ ਜੀ ਮੈਂ ਅੱਜ ਸੂਟ ਬਾਰੇ ਦੱਸੂੰਗੀ। ਇਹ ਜਿਹੜਾ ਸੂਟ ਸੀਗਾ, ਇਹ ਖਰਾਬ ਹੋ ਗਿਆ। ਇਹ ਹੁਣ ਇਹਨੂੰ ਠੀਕ ਕਰਨਾ ਜੀ ਸੂਟ ਨੂੰ। ਤਾਂ ਉਹਦੇ ਲਈ ਦੇਖੋ, ਪਹਿਲਾਂ ਸੂਟ ਦੇਖੋ ਕਿੱਥੋਂ ਖਰਾਬ ਹੋਇਆ ਜੀ। ਉਰੇ ਗਲੂ ਗਿਰ ਗਈ ਸੀ ਤੇ ਉਰੇ। ਤੇ ਫਿਰ ਹੁਣ ਇਹਨੂੰ ਪਹਿਲਾਂ ਕੀ ਕਰਨਾ ਆਪਾਂ ਸੂਟ ਨੂੰ ਸਹੀ ਬਣਾਉਣ ਲਈ? ਪਹਿਲਾਂ ਮੈਂਨੇ ਜੀ ਇਹਨੂੰ ਇਹਦੇ ਬਰਾਬਰ ਨਿਸ਼ਾਨ ਲਗਾ ਲਿਆ ਵੀ ਜਿੱਥੇ ਆਪਣਾ ਖਰਾਬ ਹੈ। ਆਹ ਵਾਲਾ ਹਿੱਸਾ ਕੱਢ ਦੇਣਾ ਤੇ ਇਹਦੇ ਨੀਚੇ ਜਿੱਥੋਂ ਨੀਚੋਂ ਖਰਾਬ ਹੈਗਾ ਆਨਾ ਕੁ, ਆਹ ਵਾਲਾ ਇਹ ਪੋਰਸ਼ਨ ਆਪਾਂ ਨੇ ਕਟਿੰਗ ਕਰ ਲੈਣਾ। ਪੋਰਸ਼ਨ ਆ ਉਹ ਕੱਟ ਲਿਆ। ਉਹ ਤੋਂ ਬਾਅਦ ਹੁਣ ਇਹਨੂੰ ਡਿਜ਼ਾਈਨਿੰਗ ਵਾਲਾ ਬਣਾਵਾਂਗੇ। ਇਹ ਤੋਂ ਬਾਅਦ ਹੁਣ ਲੈਸ ਲਗਾ ਦੇਣੀ ਹੈ ਜੀ ਆਹ, ਠੀਕ ਹੈ ਜੀ। ਇੰਨੀ ਕੁ ਲੈਸ ਲਗਾ ਲਈ। ਫਿਰ ਉਹ ਤੋਂ ਬਾਅਦ ਜਿਹੜਾ ਆਹ ਵਾਲਾ ਕੱਪੜੇ ਦਾ ਪਾਰਟ ਹੈ, ਇਹ ਇੰਨਾ ਕੱਟਿਆ ਹੋਇਆ ਜੀ, ਤੇ ਉਹ ਫਿਰ ਇੰਨਾ ਕੁ ਲਗਾ ਲੈਣਾ ਜੀ ਇਹਨੂੰ ਬਰਾਬਰ ਸਹੀ ਕਰਕੇ, ਜਿਵੇਂ ਆ ਐਵੇਂ ਲਗਾ ਲਿਆ, ਠੀਕ ਹੈ ਨਾ ਜੀ। ਤੇ ਆਹ ਵਾਲੀ ਲੈਸ ਇਹ ਇੱਦਾਂ ਲਗਾ ਲੈਣੀ। ਫਿਰ ਉਸ ਤੋਂ ਬਾਅਦ ਫੇਰ ਲੈਸ ਲਾ ਲੈਣੀ ਹੈ ਜੀ। ਫਿਰ ਉਸ ਤੋਂ ਬਾਅਦ ਇੰਨਾ ਫੇਰ ਕੱਪੜਾ ਰੱਖ ਲੈਣਾ ਜੀ, ਉਹ ਅਟੈਚ ਕਰ ਦੇਣਾ। ਫਿਰ ਉਸ ਤੋਂ ਬਾਅਦ ਆਪਣੀ ਜਿਹੜੀ ਫਾਈਨਲ ਲੈਸ ਹੈ, ਇਹ ਐਵੇਂ ਕਰਕੇ ਐਵੇਂ ਲਗਾ ਦੇਣੀ ਹੈ ਜੀ। ਤੇ ਇਹ ਜਿਹੜਾ ਆਪਣਾ ਸੂਟ ਹੈ, ਇਹਨੂੰ ਐਵੇਂ ਰੈਡੀ ਕਰ ਲੈਣਾ ਤੇ ਜਿਹੜਾ ਆਪਣਾ ਬੇਕਾਰ ਕੱਪੜਾ ਸੀ ਉਹ ਅਸੀਂ ਕੱਢ ਲਿਆ, ਕਟਿੰਗ ਕਰ ਲਈ ਤੇ ਇਹ ਆਪਣੇ ਸੂਟ ਦੀ ਫਾਈਨਲ ਲੁੱਕ ਹੋ ਜਾਣੀ ਹੈ।